ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। 8 ਵੱਜ ਗਏ ਜੀ ਤੇ ਆਪਾਂ ਜਿਮ 'ਚ ਜਾ ਕੇ ਮੁੜ ਆਏ ਤੇ ਭੁੱਲਰ ਹਜੇ ਜਾਈ ਜਾਂਦਾ ਸੀਗਾ ਤੇ ਬਾਬੇ ਨੂੰ ਆ ਕੇ ਠਾਇਆਗਾ। ਕਾਇਮ ਆ ਸਰੀਰ ਕਰ ਲਾ ਸੀ ਦੀਦੀ, ਟਾਈਮ ਆਪਣੇ ਕੋਲੇ ਘੱਟ ਹੈ, ਰੀਲਾਂ ਬਣਾਉਣੀਆਂ ਅੱਜ ਆਪਾਂ। ਤੇਰਾ ਸਰੀਰ ਮੈਂ ਕਰਦਾ ਕਾਇਮ, ਚਾਹ ਧਰੀ ਬੈਠਾਂਗਾ। ਨੇ ਬਾਬੇ ਵਾਸਤੇ ਚਾਹ ਧਰਤੀ, ਨਾਲੇ ਆਪਾਂ ਘੁੱਟ ਪੀ ਲਾਂਗੇ। ਹੈਰੀ ਵੀ ਆਉਣ ਵਾਲਾ, ਤੁਹਾਡੀ ਭੈਣ ਨੂੰ ਮੱਚ ਗਏ ਸੀ ਹੱਥ। ਤੇ ਹੈਰੀ ਵੀ ਆਉਣ ਵਾਲਾ। ਤੇ ਸਾਫ ਸਫਾਈ ਰਾਤ ਵੀ ਅਸੀਂ ਪੂਰੀ ਟਿਕਾ ਕੇ ਕੀਤੀ, ਸਾਫ ਸਫਾਈ ਐਨ ਪੂਰੀ ਚਕਾਚੱਕ, ਕੰਮ ਓਕੇ ਆ। ਡੱਬੇ ਡੁੱਬੇ ਤੇ ਸਾਡੇ ਕੋਲੇ ਰਾਸ਼ਨ ਪਾਣੀ ਥੋੜਾ ਹੀ ਆ, ਚੌਲ ਚੂਲ ਆ ਵੀ ਡੱਬਾ ਵਿਚਾਰਾ ਮੂੰਗੀ ਮਸਰੀ ਵਾਲਾ ਖਾ ਲਈ ਆ। ਤੇ ਮਿਰਚਾਂ ਮੁਰਚਾਂ ਵੀ ਥੋੜੀਆਂ ਹੀ ਰਹਿ ਗਈਆਂ। ਜਾਣਾ ਪਊ ਭੁੱਚੋ ਮੰਡੀ ਇੱਕ ਵਾਰੀ ਹੋਰ। ਕਾਲਿਆਂ ਦੇ ਕਹਿੰਦੇ ਹੁੰਦੇ ਆ, ਕਾਲਿਆਂ ਦੇ ਲਿਆਵਾਂਗੇ ਭੈਣੇ, ਸਮਾਨ ਚੰਗਾ ਹੁੰਦਾਗਾ ਬੁੜੀਆਂ, ਉਹਨਾਂ ਦੇ ਜਾਣਾ ਪਊਗਾ। ਲਓ ਬਾਬਾ ਜੀ, ਚਾਹ ਪੀਓ। ਹੈਰੀ, ਹੈਰੀ ਬਾਬਾ ਵੀ ਪਹੁੰਚ ਗਿਆ। ਕਿਵੇਂ ਤਾਇਆ ਤੇਰਾ ਠੀਕ ਹੈਗਾ? ਹੈਂ? ਤੇ ਤੂੰ ਰਾਤ ਨੂੰ ਇੱਥੇ ਹੀ ਆ ਜਾ ਕਰ, ਤਾਏ ਨੂੰ ਪਿਆ ਰਹਿਣ ਦੇ, ਤਾਏ ਨੂੰ ਦੋ ਪੈਗ ਚਾਹੀਦੇ ਆ ਬਸ, ਤਾਏ ਨੂੰ ਕੋਈ ਨਹੀਂ ਕੁਛ ਕਹਿ ਸਕਦਾ। ਆਪਾਂ ਚਾਹ ਘੱਟ ਪੀਵਾਂਗੇ ਬਾਬੇ, ਜਿੰਮ ਲਾ ਕੇ ਆਏ ਨਾ, ਇੰਨੀ ਕੁ ਤਾਂ ਕੁਛ ਨਹੀਂ ਹੁੰਦਾ, ਚਾਹ ਨਹੀਂ ਨਾ ਛੱਡੀ ਜਾਂਦੀ ਭੈਣ ਚੋ।
ਇਹਦੇ ਨਾਲ ਦਾ ਪਿੱਛੇ।
ਉਸਤਾਦ ਜੀ, ਜਿੰਨੇ ਕੁ ਤੇਰੇ ਕੱਪੜੇ ਪਾਏ ਆ ਮਗਰ ਹੀ ਓਨੇ ਕੁ ਉਹਦੇ ਪਾਏ ਆਗੇ।
ਇਹਦੇ ਨਾਲ ਦਾ ਪਿੱਛੇ।
ਉਹ ਦੇਖ, ਆ ਦੇਖ, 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 ਦੇਖ। ਇਹ ਕਿਹਨੇ ਟੌਪ ਪਾਇਆ ਇਹਦੇ ਚੰਦਰੇ ਦੇ? ਦੇਖ ਬਾਬਾ, ਲੱਗ ਗਿਆ ਪਤਾ ਵੀ ਆਪਣੇ ਸਰਕਲ ਦੇ ਬੰਦੇ ਆਗੇ। ਆ ਚੱਲ ਗਏ, ਉੱਠ ਖੜੋ ਜੀ। ਬਾਬੇ, ਉਹ ਟਾਈਮ ਸਾਡੇ ਕੋਲੇ ਪੂਰਾ ਸੂਰੇ ਹੁੰਦਾ, 10 ਵੱਜ ਕੇ 25 ਮਿੰਟ ਹੋ ਗਏ। ਰੋਜ਼ ਅਸੀਂ 2-4 ਮਿੰਟ ਲੇਟ ਹੀ ਜਾਂਦੇ ਆ, ਕਦੇ ਨਹੀਂ ਪਹਿਲਾਂ ਗਏ। ਤੇ ਭੁੱਲਰ, ਰਾਤ ਵਾਲੀਆਂ ਰੋਟੀਆਂ ਬਾਈ ਗਰਮ ਕਰਕੇ 10 ਬਚੀਆਂ ਪਈਆਂ ਸੀ ਤੇ ਚੌਲ ਉਬਾਲ ਲਏ ਤੇ ਚਾਰ ਆਂਡਾ, ਡਾਈਟ ਬ్రో, ਚਾਰ ਆਂਡਾ।
ਇਹ ਰੱਖੇ ਬੈਠਾ ਸੀ।
ਹਾਂ, ਉਹ ਭੁੱਲਿਆ ਆ, ਲੌਕ ਲਾਇਆ, ਫੇਰ ਚੱਕ ਕੇ ਲਿਆਇਆ।
ਅੱਛਾ।
ਲੌਕ ਹਜੇ ਖੋਲਿਆ ਨਹੀਂ। ਤੇ ਕਹਿੰਦੇ ਸੰਧੂਆ ਟਰੱਕ ਆਇਆ ਖੜਾ। ਕੀ ਹਾਲ ਆ ਕੇ ਜੀ? ਗੁੱਡ ਮਾਰਨਿੰਗ। ਕੀ ਹਾਲ ਹੈ ਜੀ, ਠੀਕ ਹੋ? ਟਰੱਕ ਆਇਆ ਖੜਾ ਕਹਿੰਦੇ। ਵਾਕ ਵਾਲੇ ਵੀ ਠਾਠਾ ਕਰਾਈ ਰੱਖਦੇ ਆ ਸਟਾਕ ਨਾਲ। ਅੱਜ ਤੁਹਾਨੂੰ ਥੋੜਾ ਨਵਾਂ ਸਟਾਕ ਵੀ ਦਿਖਾਵਾਂਗੇ, ਜਿਹੜਾ ਜਿਹੜਾ ਹੋਰ ਆਇਆ ਹੋਇਆ ਬਾਈ, ਵਿਆਹ ਸ਼ਾਦੀਆਂ ਜਿਨ੍ਹਾਂ ਨੇ ਜਾਣਾ। ਪੂਰਾ ਘੈਂਟ ਇੱਕ ਨੰਬਰ ਮਾਲ ਆਇਆ। ਭੁੱਲਰ, ਡੰਡ ਬੈਠਕਾਂ ਲਾਉਣੀਆਂ, ਉਹ ਖੜਾ ਬਾਹਰ ਟਰੱਕ ਆ ਜਾ।
ਪਤਾ ਵੀ ਨਹੀਂ ਆ ਕਹਿ ਕੇ ਆਈ ਹੈ। ਪਤਾ ਨਹੀਂ, ਸੋਚ ਮੈਂ 17,000 ਰੁਪਏ ਸੀ।
ਓ ਵੀਰ ਜੀ, ਭੈਣ ਜੀ, ਭਰਾ ਜੀ, ਮੁੰਡੇ ਕਹਿੰਦੇ ਕਮਰੇ 'ਚ ਆ ਚੁੱਕੇ ਆ ਤੇ ਰੋਟੀਆਂ ਦੀ ਬਿਲਕੁਲ ਤਿਆਰੀ ਹੈ। ਜਿਹੜੇ ਹਿਸਾਬ ਨਾਲ ਮੁੰਡਾ ਗੰਢੇ ਚੀਰੀ ਜਾਂਦਾ, ਮੈਨੂੰ ਲੱਗਦਾ ਮੂੰਗੀ ਦੀ ਤਿਆਰੀ ਹੈ। ਬਾਬਾ, ਮੂੰਗੀ ਮਸਰੀ?
ਕਹਿੰਦਾ ਮੇਰੇ ਨਾਲ ਕੀ ਬਣੂਗਾ? ਚੌਲ, ਚੌਲ।
ਇਹ ਕਹਿੰਦਾ ਚੌਲ ਬਣਾਉਣੇ ਆ, ਅਸੀਂ ਰੋਟੀ ਨੂੰ ਪੈਂਦੇ ਆ ਦੋਨੇ ਜਾਣੇ। ਤੂੰ ਚੌਲਾਂ ਨੂੰ ਤਾਂ ਪੈਂਦਾ, ਇਹਨੂੰ ਰੋਟੀਆਂ ਬਣਾਉਣੀਆਂ ਪੈਂਦੀਆਂ, ਇਹਨੂੰ ਰੋਟੀਆਂ ਬਣਾਉਣੀਆਂ ਆਉਂਦੀਆਂ। ਕਹਿੰਦਾ ਰੋਟੀ ਖਾਂਦੇ ਨੂੰ ਬਾਹਲੇ ਦਿਨ, ਕਿੰਨੇ ਦਿਨ ਹੋ ਗਏ ਰੋਟੀ ਖਾਂਦੇ ਨੂੰ? 2 ਦਿਨ ਤਾਂ ਦਿਨ ਹੋਏ ਆ।
ਡੇਲੀ ਰੋਟੀ ਖਾਂਦੇ ਆ।
ਐਵੇਂ ਰੋਟੀ ਖਾਂਦੇ, ਚੌਲ ਖਾਂਦੇ ਆ ਡੇਲੀ।
ਐਵੇਂ ਕਹਿੰਦਾ ਜੀ ਚੌਲ ਖਾਣੇ ਆ, ਕੌਣ ਹੈ? ਕਹਿੰਦੇ ਉਹੀ ਨਸਲ ਆ ਗਈ।
ਤੂੰ ਨਾ ਮੇਰੀ ਟੋਪੀ ਭਾਲ ਦਿੰਦਾ ਸੀ ਇਹਨਾਂ ਮੈਂ।
ਖੜ ਜਾ, ਟੋਪੀ ਭਾਲਦੇ ਆ। ਇਹ ਅਲਮਾਰੀ ਕਿੰਨੇ ਵਾਰੀ ਫਰੋਲ ਲਈ ਤੂੰ?
ਉਹ ਨਹੀਂ ਹੈਗੀ ਭਰਾਵਾ, ਇਹਦੇ ਚ ਨਹੀਂ ਹੈਗੀ। ਨਹੀਂ, ਇਹਦੇ ਚ ਕਿਹੜਾ ਟੋਪ ਸੇ ਹੋਆ, ਕੁਛ ਨਹੀਂ ਹੈਗਾ।
ਕੱਲ ਪਰਸੋਂ ਵੇਖੀ ਆ, ਖੜ ਜਾ ਤਾਂ।
ਅੱਛਾ, ਅੱਜ ਇਹਦੇ ਵਿੱਚੋਂ ਕੱਢ ਲਈ।
ਹਾਂ।
ਚੱਲ ਠੀਕ ਆ, ਉਹ ਪੱਗ ਦੇਖ ਲੈ ਪਹਿਲਾਂ, ਪੱਗ ਥੱਲੇ ਸਿੱਟੀ ਆ।
ਸੌਰੀ, ਪਹਿਲਾਂ ਟੋਪੀ ਕੱਢ ਲਈ, ਫਿਰ ਇਹ ਚੋਂ ਕੀ ਕੀ ਆ?
ਫੇਰ ਤਾਂ ਠੀਕ ਆ, ਜੇ ਅੱਜ ਨਾ ਨਿਕਲੀ ਟੋਪੀ ਅੱਜ ਤੇ ਲਾਫੜੇ ਦੇਖੀ ਲਾਉਂਦਾ ਮੈਂ ਇਹਦੇ ਤੇ ਸਾਹਮਣੇ ਤੇ।
ਬਸ ਠੀਕ ਆ, ਪੰਚਾਇਤ ਹੋਊਗੀ ਪੰਚਾਇਤ।
ਇਹਦਾ ਪੰਚਾਇਤ ਹੋਊਗੀ ਪੰਚਾਇਤ।
ਉਹ ਨਹੀਂ ਓਏ, ਹੋ ਪਈ, ਹੋ ਪਈ, ਹੋ ਪਈ, ਹੋ ਨਿਕਲੇ, ਨਿਕਲੇ।
ਲੈ ਬਾਬਾ, ਤੂੰ ਮੈਨੂੰ ਮੈਨੂੰ ਤੇਰੇ ਤੇ ਯਕੀਨ ਸੀਗਾ, ਮੈਂ ਤਾਂ ਤੇਰੇ ਲੱਪੜ ਵਾਲੀ ਗੱਲ ਕੀਤੀ ਸੀਗੀ, ਕਿਉਂਕਿ ਮੈਨੂੰ ਪਤਾ ਮੈਂ ਵੱਡਾ ਭਾਈ, ਮੈਂ ਲੱਪੜ ਮਾਰ ਨਹੀਂ ਸਕਦਾ, ਲੱਪਾ ਲੂਗਾ।
ਹੈਂ? ਯਕੀਨ ਤਾਂ ਮੈਨੂੰ ਵੀ ਨਹੀਂ ਸੀ ਵੀ ਟੋਪੀ ਨਿਕਲੂ ਯਾਰ, ਮੈਂ ਵੀ ਉਹਦੇ ਅਲਮਾਰੀ ਦਾ ਸਾਰੀ ਫਰੋਲੀ ਆ।
ਆਪਣੀ ਬਾਬਾ, ਹੁਣ ਤੂੰ ਐ ਕਰ, ਆਪਣੀ ਨਿਗਾਹ ਬਣਾਉਣ ਲਈ ਹੋਈ ਪਈ ਆ ਹੁਣ।
ਆਹ ਕੌਣ ਲਿਆ ਓਏ?
ਕਹਿੰਦਾ ਮੇਰੇ ਕੋਲ ਹੋਰ ਮੈਂ ਇੱਕ ਗੱਲ ਸੋਚੀ ਹੈ, ਕਹਿੰਦੇ ਸਾਰੇ ਕਹਿੰਦੇ ਵੀ ਰੋਟੀ ਖਾਣ ਤੋਂ ਬਾਅਦ ਮਿੱਠਾ ਖਾਣਾ ਚਾਹੀਦਾ ਮੇਰੇ ਵੀਰੋ। ਮੈਂ ਆਂਟੀ ਹੌਲੀ ਕੁ ਦਿਨ ਚੋਰੀ ਗੱਚਕ ਚੱਕ ਲਿਆ ਫਿਰ ਹੌਲੀ ਕੁ ਦਿਨ।
ਆਂਟੀ ਦੀ ਨਿਗਾਹ ਨਾ ਇਸ ਵੇਲੇ ਦੁੱਗਣੀ ਹੋਇਆ।
ਲੱਗੀ ਹੁੰਦੀ ਆ।
ਦੂਜਾ ਰਾਉਂਡ ਆ ਗਿਆ ਓਏ। ਇਹਦਾ ਸੈਮੀ ਚ ਪਹੁੰਚਣ ਵਾਲੇ ਆ। ਕੋਈ ਬਣਾਉਂਦਾ ਬਈ ਆਲੂ ਛੋਲੇ, ਕੋਈ ਆਲੂ ਗੋਭੀ ਬਣਾਉਂਦਾਗਾ।
2 ਮਿੰਟ ਖੜ ਜਾ।
ਹੈਂ? ਤੇ ਤੁਹਾਨੂੰ ਅਸੀਂ ਦੱਸਦੇ ਹਾਂ ਅਸੀਂ ਕੀ ਬਣਾਇਆਗਾ।
ਆ ਚੱਕ, ਬਾਹਰ ਕੱਢ।
ਉਹ ਮੈਂ ਚੱਕ ਲੈ ਇਹਦੇ ਵਿੱਚ। ਓਏ ਗੁਰੂ ਜੀ, ਐ ਧਰ ਲੋ ਜੀ, ਐ ਕੱਢ ਲੈ।
ਓ ਭਰਾਵਾ, ਖੜ ਤਾਂ।
ਦਾਲ ਨਾ ਡੁੱਲੂਗੀ, ਉਹ ਕਹਿੰਦਾ। ਬਾਬਾ, ਇਹਦਾ ਦਿਮਾਗ ਬਾਹਲਾ ਤੇਜ਼ ਆ। ਇੱਧਰ ਆ ਭੈੜੀਆਂ ਛੱਕੜਾਂ ਨੇ ਬਣਾਇਆ ਆਲੂ ਮੂੰਗੀ। ਆਲੂ ਮੂੰਗੀ ਭੁੱਲਰ ਕਦੇ ਨਹੀਂ ਸੁਣੀ ਬਾਬਾ, ਨਾ ਕਦੇ ਖਾਧੀ ਸੀਗੀ।
ਖਾ ਲਈ ਅੱਜ।
ਤੇ ਹੁਣ ਤੂੰ ਸਾਰੇ ਪਾਲਣਾ ਨੂੰ ਕੀ ਕਰੇਗਾ ਰੱਖ ਕੇ ਹੁਣ?
ਕਿਹਨੂੰ? ਸੈਮੀ ਚ ਨਹੀਂ ਜਾਣਾ?
ਫਾਈਨਲ ਵੀ ਖੇਡਣਾ।
ਤੇ ਫਾਈਨਲ ਇਕੱਠਾ ਹੀ ਖੇਡਣਾ, ਓਪਨ ਖੇਡਿਆ ਕਰ ਤੂੰ।
ਬਾਬਾ, ਇਹਦੀ ਗੱਲ ਵੀ ਸਹੀ ਆ।
ਜਦੋਂ 2 ਮਿੰਟ ਬਾਅਦ ਫੇਰ ਉਹਨੂੰ ਤੂੰ ਹਿਲਾਉਂਗੇ ਉਹਨੂੰ।
ਚੱਜ ਨਾਲ ਫੜ, ਟੁੱਟੇ ਹੱਥ ਨਾਲ ਉਹਨੂੰ ਗਾਂਹ ਨੂੰ ਗਾਂਹ ਨੂੰ ਘੜੀਸੀ ਜਾਂਦੇ ਆ ਕਿ ਡੋਂਗੇ ਨੂੰ।
ਤੂੰ ਨਾ ਚਮਚਾ ਛੱਡੀ, ਉਹਨੂੰ ਰੱਖ ਦੇ ਥੱਲੇ।
ਆਵਾਜ਼ ਯਾਰ ਬਿਨਾ ਯਾਰ ਅਰਜਨ ਕਾਹਦਾ ਕੰਮ ਦਾ।
ਉਹ ਹੋਰ ਮਾਰ ਲਾ ਕੜਛੀ ਇਹ ਚ।
ਬਹੁਤ ਪਿਆ ਹੋਇਆ ਤਾਂ। ਓਏ ਇਹਨੂੰ ਇਹਦੇ 'ਚ ਹੀ ਪਾ ਦੇ ਯਾਰ ਘੁੱਟ ਦਾਲ। ਖੜਾ ਹੋ ਕੇ ਪੈ ਜੂਗਾ।
ਟੋਪੀਆਂ ਚ ਕੜਛੀਆਂ ਐਵੇਂ ਫਿਰਦੀਆਂ।
ਉਹ ਪਾ ਲਾ ਯਾਰ ਜਲਦੀ।
ਅਰਜਨ ਦਾ ਗਾਣਾ ਕਿਵੇਂ ਹੈ?
ਇੱਕ ਮਿੰਟ।
ਕੋਚ ਸਾਹਿਬ ਆਪ ਹੋ ਗਏ ਮੂਹਰੇ ਹੁਣ।
ਹੋਰ ਕੀ ਆ ਯਾਰ।
ਲੈ ਕੋਚ ਸਾਹਿਬ ਹੁਣ ਆਪ ਸੁੱਟਣਗੇ। ਇਹ ਕੋਚ ਸਾਹਿਬ ਆਪ ਕੜਛੀ ਚਲਾਉਣਗੇ ਹੁਣ, ਇਹ ਦੇਖ।
ਪਾ ਕੇ ਚੁੰਡੀ ਪਰ ਚੌਲ ਅੰਦਰ ਫੇਰ ਕੜਛੀ ਚ ਹੱਥ ਉਹ ਚ ਪਾ ਲੈਂਦਾ ਗਾ। ਲੈ ਹੁਣ ਪਾ ਲੈ।
ਇੱਕ ਪਾਸਾ ਨਿਬੇੜਦੇ ਆ।
ਉਹੀ ਤਾਂ ਗੱਲ ਆ, ਹੁਣ ਪਾ ਲਾ, ਸਾਰੀ ਮਧਾ ਲਾ ਭਾਵੇਂ ਹੁਣ। ਲੈ ਹੁਣ ਕੜਛੀ ਵੱਲ ਮੂੰਹ ਹੀ ਨਹੀਂ ਕਰਦਾ।
ਬਹੁਤ ਆ ਯਾਰ, ਖਾ ਲਓ ਬਸ। ਬਾਬਾ ਕਰਾਰੀ ਅੜ ਗਿਆ ਹੁਣ ਤਾਂ। ਥੋੜੇ ਜਿਹੇ ਭੁੱਖ ਨੂੰ ਬਾਬਾ ਕਦੋਂ ਕਿੰਨੀ ਲੱਗੀ ਪਈ, ਕਿੰਨੀ ਛੇਤੀ ਕਹੀ ਜਾਂਦਾ ਸੀ, ਚੌਲ ਪਾ, ਚੌਲ ਪਾ, ਚੌਲ ਪਾ ਦੇ ਭੁੱਲਰ ਤੈਨੂੰ।
ਔਰ
ਹਾਂ, ਇੰਨੇ ਕੁ ਤਾਂ ਕੁਛ ਵੀ ਨਹੀਂ।
ਚੁੱਪ ਖਾ ਜੂਗਾ। ਪਾਣੀ ਦੇ ਗਲਾਸ।
ਪਰਾਂਦ ਭਰੀ ਸੀਗੀ, ਹੁਣ ਕੀ ਰਹਿ ਗਿਆ?
ਬਿੱਟੂ, ਪਾਣੀ ਦੇ ਗਲਾਸ ਕੋਲੇ ਹੱਥ ਹੀ ਰੱਖਿਆ।
ਪਾਈ ਦਾ ਪਾਣੀ। ਖੂੰਜਿਆਂ 'ਚ ਵਗ ਜਾਣਗੇ।
ਹਾਂ ਵੇ, ਜਦੋਂ ਗੱਡੀ ਬੈਕ ਵੱਜਣ ਲੱਗੀ, ਪਾਣੀ ਪੀ ਲੂਗਾ। ਇਹ ਹੋ ਜਾਏਗਾ।
ਬਾਬਾ, ਚੌਲ ਤੇਰੇ ਅੱਖਾਂ 'ਚ ਆਏ ਪਏ। ਅੱਖਾਂ 'ਚ ਦਿਖਦੇ ਆ ਪੂਰੇ। ਮੈਂ ਇੱਕ ਝੁੱਟੀ ਰਹਿ ਗਈ ਮਾੜੀ ਜਿਹੀ।
ਪਾਣੀ ਦਾ ਗਲਾਸ, ਪਾਣੀ ਦਾ ਗਲਾਸ। ਉਹ ਦੇਖ।
ਦਮ ਲੈ ਲੈਣ ਦੋ।
ਮੂੰਹ ਦੁਖਣ ਲੱਗ ਗਿਆ ਭੈਣ ਤੇਰੇ ਦਾ।
ਚੱਕ ਬਈ, ਕਰਤੀ ਨਾ ਸਮਾਪਤੀ। ਦੋ ਗਲਾਸ ਪਾਣੀ ਦੇ ਪੀਜੂ ਹੁਣ ਉੱਤੋਂ ਦੀ। ਭੈਣੇ ਇੰਨੇ ਤੜਕੇ ਨੂੰ ਨਹੀਂ, ਖੂਨ ਚ ਉਹ ਭਿੱਜ ਕੇ ਖੂਨ ਸੁੱਕ ਜਾਣਗੇ ਸਾਰਾ। ਇੰਨੇ ਚੌਲ ਫੁੱਲ ਜਾਂਦੇ ਹੁੰਦੇ ਨਾ।
ਮੋਟਾ ਹੋ ਜੂਗਾ, ਟੀ-ਸ਼ਰਟ ਦਬਾ ਕੇ ਲਿਆਉਣੀ ਪਊਗੀ, XL। L ਪਾਈ ਫਿਰਦਾ। ਇਹ ਉਧਰ ਦੇਖ, ਚੌਲ ਦੇਖ ਅੱਖਾਂ ਦੇ ਵਿੱਚ ਕਿਵੇਂ ਆਏ ਖੜੇ।
ਮਿੰਟ 5 ਫੋਨ ਦੇਖਦਾ ਨਹੀਂ, ਪਹਿਲਾਂ ਸੌਂ ਜੂ।
ਫੋਨ ਦੇਖਦੇ ਨਹੀਂ।
ਕਰ ਹੀ ਦਿੱਤੀ ਬਾਬੇ ਨੇ ਸਮਾਪਤੀ, ਲੱਗਦਾ ਨਹੀਂ ਸੀ ਵੀ ਮੈਂ ਅਸੀਂ ਜੰਗ ਹਾਰੇਂਗਾ ਅੱਧ ਚ ਹੀ।